ਬਾਬਿਓ, ਅੱਜ ਮੈਂ ਤੁਹਾਨੂੰ ਦੱਸੂਗਾ ਦਿਲਜੀਤ ਐਡਾ ਵੱਡਾ ਕਲਾਕਾਰ ਬਣਿਆ, ਇਹਦੇ ਪਿੱਛੇ ਵੀ ਚਮਕੀਲੇ ਦਾ ਹੱਥ ਵਾ। ਉਹ ਕਿਵੇਂ? ਜਦੋਂ ਦਿਲਜੀਤ ਸਟਰਗਲ ਕਰਦਾ ਸੀਗਾ, ਇਹ ਗਿਆ ਕੰਪਨੀ ਕੋਲ ਤੇ ਕੰਪਨੀ ਸੀਗੀ ਫਾਈਨ ਟਾਊਨ ਤੇ ਰਜਿੰਦਰ ਸਿੰਘ ਹੋਣਾ ਦੀ। ਤੇ ਇਹ ਜਦੋਂ ਉੱਥੇ ਗਾਉਂਦੇ ਦੀ ਪੰਜਾਬੀ ਪੂਰੀ ਉਨੀ ਸ਼ੁੱਧ pindaa ਵਾਲੀ ਠੇਠ ਨਹੀਂ ਸੀ ਝਲਕਦੀ। ਫਿਰ ਉਹਨਾਂ ਨੇ ਇਹਨੂੰ ਕਿਹਾ ਵੀ ਤੂੰ ਚਮਕੀਲੇ ਦੀਆਂ ਕੈਸਟਾਂ ਲੈ ਕੇ ਆ ਤੇ ਉਹ ਗੀਤ ਸੁਣ ਪਹਿਲਾਂ। ਫਿਰ ਇਹੋ ਚਮਕੀਲੇ ਦੀਆਂ ਕੈਸਟਾਂ ਲੈ ਕੇ ਆਇਆ ਦਿਲਜੀਤ, ਇਹਨੇ ਉਹ ਗੀਤ ਸੁਣੇ। ਉਹ ਕਿਉਂਕਿ ਕਹਿੰਦੇ ਆ ਚਮਕੀਲੇ ਦੇ ਜਿਹੜੇ ਗੀਤ ਆ ਉਹਨਾਂ ਵਿੱਚ ਠੇਠ ਪੰਜਾਬੀ ਪੇਂਡੂ ਐਨ ਝਲਕਦੀ ਆ ਸਾਫ਼। ਤੇ ਕਹਿੰਦੇ ਚਮਕੀਲੇ ਦੇ ਗੀਤਾਂ ਨੇ ਇਹਦੀ ਪੰਜਾਬੀ ਇੰਨੀ ਨਿਖਾਰ ਦਿੱਤੀ ਫਿਰ ਹਨਾ, ਤੇ ਜਾਣੀ ਕਿ ਤਾਂ ਹੀ ਇਹ ਜ਼ਿਆਦਾਤਰ ਚਮਕੀਲੇ ਦੇ ਗੀਤ ਗਾਉਂਦਾ ਰਹਿੰਦਾ ਸਟੇਜਾਂ ਤੇ ਵੀ। ਉਹਦੇ ਵਿਚਲਾ ਰਾਜ ਇਹੋ ਹੀ ਆ ਕਿ ਇਹ ਜਦੋਂ ਸਟਰਗਲ ਕਰਦਾ ਸੀਗਾ ਉਦੋਂ ਚਮਕੀਲੇ ਦੇ ਗੀਤ ਇਹ ਤੋਂ ਕੰਪਨੀ ਵਾਲੇ ਗਵਾਉਂਦੇ ਸੀ, ਇਸ ਕਰਕੇ ਕਿ ਇਹਦੀ ਜਿਹੜੀ ਜ਼ੁਬਾਨ ਆ ਉਹ ਸਾਫ਼ ਹੋ ਜਾਵੇ। ਇੱਕ ਤਾਂ ਠੇਠ ਪੰਜਾਬੀ ਬੋਲਣ ਗਾਵੇ, ਐਨ ਬੋਲੇ 'ਚ ਸ਼ਬਦਾਂ ਦਾ ਉਚਾਰਨ ਸਹੀ ਕਰ ਸਕੇ, ਕਿਉਂਕਿ ਚਮਕੀਲੇ ਨੇ ਜੇ ਜਿਹੜੇ ਹਿਸਾਬ ਨਾਲ ਸ਼ਬਦਾਂ ਦਾ ਉਚਾਰਨ ਕੀਤਾ ਸੀ ਆਪਣੇ ਗੀਤਾਂ 'ਚ, ਕੋਈ ਹੋਰ ਕਲਾਕਾਰ ਨਹੀਂ ਕਰ ਸਕਿਆ। ਦੇਸੀ ਪੇਂਡੂ ਠੇਠ ਸ਼ੁੱਧ ਪੰਜਾਬੀ ਚਮਕੀਲੇ ਨੇ ਆਪਣੇ ਗੀਤਾਂ ਵਿੱਚ ਬੋਲੀ ਤੇ ਉਸ ਤੋਂ ਹੀ ਦਿਲਜੀਤ ਨੇ ਸਿੱਖਿਆ। ਤੇ ਦਿਲਜੀਤ ਦੀ ਕਾਮਯਾਬੀ ਪਿੱਛੇ ਚਮਕੀਲੇ ਦਾ ਬਹੁਤ ਵੱਡਾ, ਚਮਕੀਲੇ ਦੇ ਗੀਤਾਂ ਦਾ ਬਹੁਤ ਵੱਡਾ ਹੱਥ ਆ ਦੋਸਤੋ।